ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਨੂਪ ਔਰ ਮੈਂ ਆਪ ਸਭ ਦਾ ਸਵਾਗਤ ਕਰਦਾ ਹਾਂ ਵਰਲਡ ਸਕਿੱਲ ਆਰਗੇਨਾਈਜੇਸ਼ਨ ਦੇ ਇਸ ਇੰਸਟੀਚਿਊਟ ਜਲੰਧਰ ਦੇ ਵਿੱਚ। ਅੱਜ ਅਸੀਂ ਇੱਥੇ ਵਰਲਡ ਸਕਿੱਲ ਆਰਗੇਨਾਈਜੇਸ਼ਨ ਦੇ ਵੱਖ-ਵੱਖ ਟ੍ਰੇਨੀਜ਼ ਦੇ ਨਾਲ ਗੱਲਬਾਤ ਕਰਨ ਲਈ ਇਕੱਠੇ ਹੋਏ ਹਾਂ। ਆਓ ਜਾਣਦੇ ਹਾਂ ਕਿ ਵਰਲਡ ਸਕਿੱਲ ਆਰਗੇਨਾਈਜੇਸ਼ਨ WSO ਦੇ ਵਿੱਚ ਹੈਵੀ ਵਹੀਕਲ ਡਰਾਈਵਿੰਗ ਸਕਿੱਲਸ ਜੋ ਇਹ ਟ੍ਰੇਨੀ ਸਿੱਖ ਰਹੇ ਨੇ, ਜੋ ਐਜੂਕੇਸ਼ਨ ਥਿਉਰੀ ਪ੍ਰੈਕਟੀਕਲ ਕਰ ਰਹੇ ਨੇ, ਸੋ ਕਿਸ ਤਰ੍ਹਾਂ ਦਾ ਇਹਨਾਂ ਦਾ ਐਕਸਪੀਰੀਅੰਸ ਹੈ। ਵੱਖ-ਵੱਖ ਥਾਵਾਂ ਤੋਂ ਆ ਕੇ ਇਹ ਇੱਥੇ ਆਪਣੀ ਟ੍ਰੇਨਿੰਗ ਲੈ ਰਹੇ ਨੇ। ਸੋ ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਅਨਮੋਲ ਹੈ ਜੀ। ਮੈਂ ਲੁਧਿਆਣੇ ਤੋਂ ਆਇਆ ਇੱਥੇ ਸਪੈਸ਼ਲੀ। ਲਾਈਕ ਇਹਨਾਂ ਦਾ ਨਾ ਸਾਨੂੰ ਬਹੁਤ ਵਧੀਆ ਲੱਗਿਆ ਤਰੀਕਾ ਸਿਖਾਉਣ ਦਾ। ਪਹਿਲਾਂ ਸਾਨੂੰ ਐਵੇਂ ਹੁੰਦਾ ਸੀਗਾ ਵੀ ਅਸੀਂ ਰੋਡ 'ਤੇ ਚੱਲਦਾ ਵੇਖ ਕੇ ਕਹਿੰਦੇ ਸੀ ਵੀ ਕਿਵੇਂ ਹੈਂਡਲ ਕਰਾਂਗੇ ਜਾਂ ਕਿਵੇਂ ਇਸ ਚੀਜ਼ ਨੂੰ ਚਲਾਵਾਂਗੇ, ਬਟ ਮੇਰੀ ਫੈਮਿਲੀ ਬਾਹਰ ਹੋਣ ਕਰਕੇ ਸੋ ਮੈਂ ਇਹ ਡਿਸੀਜਨ ਲਿਆ। ਪਰ ਇੱਥੇ ਆ ਕੇ ਇਹਨਾਂ ਨੇ ਸਾਨੂੰ ਇੰਨਾ ਵਧੀਆ ਢੰਗ ਨਾਲ ਸਿਖਾਇਆ, ਤਾਂ ਹੁਣ ਅਸੀਂ ਕੌਨਫੀਡੈਂਟ ਹਾਂ ਇਹ ਚੀਜ਼ ਨੂੰ ਲੈ ਕੇ ਵੀ ਅਸੀਂ ਜਲਦ ਤੋਂ ਜਲਦ ਇਹ ਚੀਜ਼ ਸਿੱਖ ਜਾਵਾਂਗੇ।
ਤੁਹਾਨੂੰ ਇੱਥੇ ਆ ਕੇ ਕਿਵੇਂ ਵੱਖਰਾ ਲੱਗ ਰਿਹਾ ਹੈ? ਕਿ ਇੱਕ ਹੁੰਦਾ ਕਿ ਰੋਡ ਤੇ ਸਾਰੀ ਦੁਨੀਆ ਹੀ ਡਰਾਈਵ ਕਰ ਰਹੀ ਹੈ, ਲੋਕ ਚੱਲ ਰਹੇ ਹੈ। ਪਹਿਲਾਂ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਦਾ ਉਹਦੇ ਬਾਰੇ ਪਤਾ ਨਹੀਂ ਹੁੰਦਾ, ਨੌਲੇਜ ਨਹੀਂ ਹੁੰਦੀ, ਬਟ ਇੱਥੇ ਆ ਕੇ ਕੀ ਵੱਖਰਾ ਸਿੱਖਿਆ ਔਰ ਕਿਸ ਤਰ੍ਹਾਂ ਦਾ ਇੱਕ ਕਰਿਕੂਲਮ ਹੈ, ਕਿਸ ਤਰ੍ਹਾਂ ਦਾ ਕੰਟੈਂਟ ਹੈ ਜੋ ਇੱਥੇ ਆ ਕੇ ਤੁਹਾਨੂੰ ਡਿਫਰੈਂਟ ਲੱਗਿਆ ਔਰ ਜੋ ਤੁਹਾਨੂੰ ਅਟਰੈਕਟ ਕਰਦਾ?
Sir, attraction first of all ਇਹ ਆ ਕਿ ਜੋ WSO ਦੇ ਬੰਦਿਆਂ ਨੇ ਸਾਨੂੰ ਕਿਹਾ, ਸਰ ਨੇ ਜਾਂ ਮੈਡਮ ਨੇ, ਪਹਿਲਾਂ ਤਾਂ ਉਹ ਪੂਰਾ ਕੀਤਾ। ਫੈਸਿਲਿਟੀ ਸਾਨੂੰ ਹਰ ਇੱਕ ਪ੍ਰੋਵਾਈਡ ਕੀਤੀ ਗਈ ਹੈ, ਇਵਨ AC cabin ਨੇ, AC room ਨੇ, ਜੋ ਸਾਨੂੰ ਕਲਾਸਿਸ ਲਈ ਮਿਲੇ ਆ। ਔਰ ਸਭ ਤੋਂ ਜੋ ਬੰਦੇ ਨੂੰ ਇੱਕ ਮੁੱਢਲਾ ਹੁੰਦਾ ਵੀ ਹਾਂ ਸਭ ਤੋਂ ਪਹਿਲਾਂ ਕੀ ਸਿਖਾਇਆ ਜਾਵੇ, ਸਾਨੂੰ ਟ੍ਰੈਫਿਕ ਰੂਲ ਸਿਖਾਏ ਨੇ ਫਸਟ ਆਫ ਆਲ, ਜੋ ਸਾਨੂੰ ਰੋਡ 'ਤੇ ਚੱਲਣ ਲਈ ਜ਼ਰੂਰੀ ਨੇ। ਸਾਨੂੰ ਆਪਦੀ ਸੇਫਟੀ ਦੱਸੀ ਆ, ਟਰੱਕ ਦੀ ਇੰਸਪੈਕਸ਼ਨ ਦੱਸੀ ਆ, ਕਿਉਂਕਿ ਆਪਾਂ ਕਿਸੇ ਵੀ ਚੀਜ਼ ਨੂੰ ਚਲਾਉਣ ਤੋਂ ਪਹਿਲਾਂ ਉਹਦੇ ਬਾਰੇ ਜਾਣਨਾ ਹੋਵੇ, ਉਹ ਜ਼ਰੂਰੀ ਹੈ ਸਭ ਤੋਂ ਪਹਿਲਾਂ। ਔਰ ਦੂਸਰੀ ਗੱਲ, ਜੋ ਸਾਨੂੰ ਟ੍ਰੇਨਿੰਗਸ ਨੇ, ਸਾਨੂੰ ਮਤਲਬ ਟ੍ਰੇਨ ਕਰ ਰਹੇ ਨੇ ਟ੍ਰੇਨਰ ਨੇ, ਉਹਨਾਂ ਦੇ ਬੋਲਣ ਦਾ ਢੰਗ, ਉਹਨਾਂ ਦੀ ਗੱਲ ਕਰਨ ਦਾ ਸਲੀਕਾ, ਇੱਕ ਬੱਚੇ ਨੂੰ ਸਿਖਾਉਣ ਦਾ ਸਲੀਕਾ, ਉਹ ਸਾਨੂੰ ਸਭ ਤੋਂ ਵਧੀਆ ਲੱਗਿਆ।
ਜੀ ਜੀ
ਜੋ ਸਾਨੂੰ ਮਤਲਬ ਗੱਲਾਂ ਅਟਰੈਕਟ ਕੀਤੀਆਂ। ਤਾਂ ਮੈਂ ਇਹੀ ਕਹਿਣਾ ਚਾਹੂੰਗਾ ਕਿ ਵੱਧ ਤੋਂ ਵੱਧ ਲੋਕ WSO ਦੇ ਵਿੱਚ ਆਓ, ਜਿਨ੍ਹਾਂ ਨੇ ਹੈਵੀ ਵਹੀਕਲ ਦਾ ਸਿੱਖਣਾ ਜਾਂ ਜੋ ਚਾਹੁੰਦੇ ਨੇ ਵੀ ਅਸੀਂ ਹੈਵੀ ਵਹੀਕਲ ਸਿੱਖ ਕੇ ਬਾਹਰ ਜਾਈਏ ਜਾਂ ਅਬਰੋਡ ਲਈ ਅਪਲਾਈ ਕਰੀਏ, ਤਾਂ WSO ਸਭ ਤੋਂ ਵਧੀਆ ਇੰਸਟੀਟਿਊਟ ਆ ਜਲੰਧਰ ਦੇ ਵਿੱਚ। ਤੋਂ ਸਭ ਤੋਂ ਉਹ ਕੀ ਕਹਿੰਦੇ ਹੁੰਦੇ ਆ।
ਜੀ, ਬਹੁਤ ਬਹੁਤ ਧੰਨਵਾਦ ਅਨਮੋਲ ਜੀ। ਆਓ ਹੁਣ ਹੋਰ ਟ੍ਰੇਨੀਜ਼ ਨਾਲ ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਕਿਰਪਾਲ ਸਿੰਘ ਹੈ, ਮੈਂ ਤਰਨਤਾਰਨ ਦਾ ਰਹਿਣ ਵਾਲਾ ਹਾਂ ਜੀ।
ਜੀ, ਕਿਵੇਂ ਦਾ ਐਕਸਪੀਰੀਅੰਸ ਹੈ ਤੁਹਾਡਾ WSO ਨੂੰ ਜੁਆਇਨ ਕਰਕੇ?
ਹਾਂਜੀ। ਸਰ, ਬਹੁਤ ਵਧੀਆ ਜੀ। ਪਹਿਲਾਂ ਤਾਂ ਕੋਈ ਐਕਸਪੀਰੀਅੰਸ ਨਹੀਂ ਸੀ ਹੈਗਾ, ਇੱਥੇ ਆਉਣ ਦੇ ਨਾਲ ਬਹੁਤ ਐਕਸਪੀਰੀਅੰਸ ਵੱਧ ਗਿਆ ਸਰ ਸਾਡਾ।
ਜੀ ਜੀ ਔਰ ਕੀ ਤੁਹਾਡਾ ਮੋਟਿਵ ਕੀ ਸੀਗਾ ਇੱਥੇ ਆਉਣ ਦਾ, ਯਾਨੀ ਇਨ ਫਿਊਚਰ ਤੁਹਾਡਾ ਟਾਰਗੇਟ ਕੀ ਹੈ?
ਹਾਂਜੀ।
ਇਹ ਹੈਵੀ ਡਰਾਈਵਿੰਗ ਸਕਿੱਲ ਤੁਸੀਂ ਕਿਉਂ ਸਿੱਖਣਾ ਚਾਹੁੰਦੇ ਸੀ?
ਸਰ, ਮੈਂ ਮੋਸਟਲੀ ਬਾਹਰ ਜਾਣਾ ਚਾਹੁੰਦਾ ਸਾਂ, ਉਹਦੇ ਅਕੋਰਡਿੰਗ ਮੈਂ ਡਰਾਈਵਰੀ ਸਿੱਖਣਾ ਚਾਹੁੰਦਾ ਸੀ, ਪਰ ਇੱਥੇ ਆਣ ਕੇ ਬਹੁਤ ਵਧੀਆ ਫੀਲ ਹੋਇਆ ਮੈਨੂੰ। ਬਹੁਤ ਜਿੱਦਾਂ ਆਪਣੇ ਸਕੂਲ ਟੀਚਰ ਹੁੰਦੇ ਆ ਨਾ, ਉੱਦਾਂ ਸਰ ਪ੍ਰੋਵਾਈਡ ਹੋਇਆ ਸਾਰਾ ਕੁਝ ਸਾਨੂੰ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਮੈਂ ਸਿਰਸਾ ਹਰਿਆਣਾ ਤੋਂ ਰਹਿਣ ਵਾਲਾ ਜੀ। ਹਾਂਜੀ।
ਔਰ ਗੁਰਪ੍ਰੀਤ ਜੀ, ਤੁਸੀਂ ਸਰਸਾ ਹਰਿਆਣਾ ਤੋਂ, ਅਦਰ ਸਟੇਟ ਤੋਂ ਇੰਨੀ ਦੂਰੋਂ ਇੱਥੇ ਜਲੰਧਰ ਦੇ ਵਿੱਚ ਆਏ ਹੋ, WSO ਨੂੰ ਜੁਆਇਨ ਕੀਤਾ ਹੈ ਔਰ ਹੁਣ ਇੱਥੇ ਜਿਹੜੀ ਟ੍ਰੇਨਿੰਗ ਲੈ ਰਹੇ ਹੋ, ਕੀ ਤੁਹਾਡਾ ਮਕਸਦ ਕੀ ਹੈ ਔਰ ਇੱਥੇ ਕੀ ਐਕਸਪੀਰੀਅੰਸ ਰਿਹਾ ਤੁਹਾਨੂੰ, ਕੀ ਇੱਥੇ ਐਡਵਾਂਸ ਔਰ ਅੱਛਾ ਲੱਗਿਆ ਜੋ ਤੁਹਾਨੂੰ ਨੌਲੇਜ ਦੇ ਰਿਹਾ?
ਹਾਂਜੀ। ਸਰ ਜੀ, ਕਰ ਤਾਂ ਮੈਂ ਜੀ ਬਾਹਰ ਜਾਣ ਵਾਸਤੇ ਰਿਹਾ ਜੀ, ਸਿੱਖ ਰਿਹਾ ਡਰਾਈਵਿੰਗ ਅਤੇ ਪਹਿਲਾਂ ਕੋਈ ਚੀਜ਼ ਨਹੀਂ ਸੀ ਚਲਾਈ ਜੀ ਮੈਂ।
ਜੀ ਜੀ
ਇੱਥੇ ਆ ਕੇ ਮਤਲਬ ਕਿ ਗੱਡੀ ਵਧੀਆ ਤਰੀਕੇ ਨਾਲ ਚਲਾਉਣ ਸਿੱਖ ਗਿਆ ਜੀ ਅਤੇ ਸਰਾਂ ਨੇ ਵੀ ਮਤਲਬ ਕਿ ਬਹੁਤ ਮਦਦ ਕੀਤੀ ਹੈ ਜੀ, ਵਧੀਆ ਤਰੀਕੇ ਨਾਲ ਸਾਰਿਆਂ ਨੇ ਸਿਖਾਇਆ ਹੈ ਜੀ। ਹਾਂਜੀ।
ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਕੁਲਵੀਰ ਸਿੰਘ ਹੈ ਸਰ, ਮੈਂ ਪਠਾਨਕੋਟ ਤੋਂ ਹਾਂ ਸਰ।
ਕੁਲਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇੱਥੋਂ ਦੇ ਟ੍ਰੇਨਰਸ ਬਾਰੇ, ਕੀ ਕਹਿਣਾ ਚਾਹੋਗੇ? ਕਿਉਂ ਤੁਹਾਨੂੰ ਐਦਾਂ ਲੱਗਦਾ ਹੈ ਕਿ ਇੱਥੇ ਆ ਕੇ ਟ੍ਰੇਨਰਸ ਤੋਂ ਟ੍ਰੇਨਿੰਗ ਲੈ ਕੇ ਐਜ਼ ਅ ਟ੍ਰੇਨੀ ਤੁਸੀਂ ਬਹੁਤ ਵਧੀਆ ਸਿੱਖ ਰਹੇ ਹੋ ਔਰ ਇਹੋ ਜਿਹਾ ਕੀ ਸਿੱਖ ਰਹੇ ਹੋ ਜੋ ਤੁਹਾਨੂੰ ਚੰਗਾ ਲੱਗਦਾ?
ਸਰ, ਪਹਿਲੇ ਤਾਂ ਮੈਨੂੰ ਬੜੀ ਖੁਸ਼ੀ ਹੈ ਕਿ ਮੈਂ WSO ਤੋਂ ਟ੍ਰੇਨਿੰਗ ਲੈਂਦਾ ਪਿਆ। ਸਰ, ਇੱਧਰ ਦੇ ਟ੍ਰੇਨਰ ਹੈ ਜਿਹੜੇ, ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਸਰ ਆਪਣੀ ਟ੍ਰੇਨਿੰਗ ਦਿੰਦੇ ਆ। ਹਰ ਇੱਕ ਚੀਜ਼ ਬਹੁਤ ਵਧੀਆ ਤਰੀਕੇ ਨਾਲ ਦੱਸਦੇ ਆ। ਇਕੱਲੇ ਸਰ ਗੱਡੀ ਦੇ ਬਾਰੇ ਹੀ ਨਹੀਂ ਦੱਸਦੇ, ਜਿਹੜੀ ਆਪਣੀ ਸਕਿੱਲ ਡਿਵਲਪਮੈਂਟ ਹੁੰਦੀ ਹੈ ਸਰ, ਉਹਦੇ ਬਾਰੇ ਵੀ ਬਹੁਤ ਵਧੀਆ ਦੱਸਦੇ ਆ। ਹਰ ਇੱਕ ਚੀਜ਼ ਪ੍ਰੋਵਾਈਡ ਕਰਦੇ ਆ ਅਤੇ ਮੈਂ ਸਾਰਿਆਂ ਨੂੰ ਇਹੋ ਗੱਲ ਕਹਿਣਾ ਚਾਹੁੰਦਾ ਕਿ WSO ਤੋਂ ਆਓ, ਟ੍ਰੇਨਿੰਗ ਲਵੋ। ਧੰਨਵਾਦ ਸਰ।
Thank you. ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਸਾਹਿਲ ਜੇ ਸਰ, ਮੈਂ ਜ਼ਿਲ੍ਹਾ ਗੁਰਦਾਸਪੁਰ ਬਟਾਲੇ ਤੋਂ ਰਹਿਣ ਵਾਲਾ।
ਜੀ ਸਾਹਿਲ ਜੀ, ਅਪਾਰਟ ਫਰੋਮ ਡਰਾਈਵਿੰਗ ਸਕਿੱਲ ਜਾਂ ਹੈਵੀ ਡਰਾਈਵਿੰਗ ਸਕਿੱਲ, ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਹੋਰ ਕਿਹੜੀ ਕਿਹੜੀ ਐਜੂਕੇਸ਼ਨ ਇੱਥੇ ਤੁਸੀਂ ਲੈ ਰਹੇ ਹੋ? ਡਰਾਈਵਿੰਗ ਸਕਿੱਲ ਦੇ ਨਾਲ ਨਾਲ ਹੋਰ ਤੁਹਾਨੂੰ ਕੀ ਸਿੱਖਣ ਨੂੰ ਮਿਲ ਰਿਹਾ?
ਸਰ, ਇੱਥੇ ਇੱਕ ਤਾਂ ਇੰਟਰਵਿਊ ਜਿੱਦਾਂ ਕਈਆਂ ਕੋਲ ਪਾਸ ਨਹੀਂ ਹੁੰਦੀ ਬਾਹਰ ਜਾ ਕੇ, ਠੀਕ ਹੈ ਜੀ, DP word ਜਿੱਦਾਂ ਕਹਿ ਦਿੰਦੇ ਸਰ, ਉਹਦੇ ਥਰੂ ਇਹਨਾਂ ਦੇ ਇੰਗਲਿਸ਼ ਵੀ ਅਤੇ ਇੰਟਰਵਿਊ 'ਤੇ ਵੀ ਸਕਿੱਲ ਕਰਦੇ ਨੇ, ਪਰਸਨੈਲਿਟੀ ਡਿਵੈਲਪ ਕਰਦੇ ਜੇ।
ਜੀ ਜੀ ਜੀ, ਯਾਨੀ ਪਰਸਨੈਲਿਟੀ ਡਿਵੈਲਪਮੈਂਟ ਤੇ। ਜੀ ਓਕੇ।
ਜੀ ਸਰ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਅਭੀ ਹੈ ਜੀ, ਮੈਂ ਜਲੰਧਰ ਦਾ ਰਹਿਣ ਵਾਲਾ। ਹਾਂਜੀ ਸਰ।
ਅਭੀ ਜੀ, ਜਿਸ ਤਰ੍ਹਾਂ ਇਹ ਦੱਸ ਰਹੇ ਸੀਗੇ ਸਾਹਿਲ ਜੀ ਕਿ ਡਰਾਈਵਿੰਗ ਸਕਿੱਲ ਦੇ ਨਾਲ ਨਾਲ ਪਰਸਨੈਲਿਟੀ ਡਿਵੈਲਪਮੈਂਟ ਔਰ ਥੋੜਾ ਕਮਿਊਨੀਕੇਸ਼ਨ ਤੇ ਵੀ ਧਿਆਨ ਦਿੱਤਾ ਜਾ ਰਿਹਾ, ਸੋ ਇਹ ਕਿਵੇਂ ਹੈਲਪ ਕਰ ਰਿਹਾ ਹੈਗਾ ਤੁਹਾਡੇ ਡਰਾਈਵਿੰਗ ਸਕਿੱਲ ਨੂੰ ਹੋਰ ਜ਼ਿਆਦਾ ਬਿਹਤਰ ਕਿਵੇਂ ਬਣਾ ਰਿਹਾ?
ਹਾਂਜੀ ਸਰ। ਜਿੱਦਾਂ ਸਰ ਸਾਨੂੰ ਆਪਾਂ ਡਰਾਈਵਿੰਗ ਤੇ ਸਿੱਖ ਲਈ, ਉਸ ਤੋਂ ਬਾਅਦ ਜਦ ਅਸੀਂ ਇੰਟਰਵਿਊ ਦੇਣਾ, ਉਦੋਂ ਉਹਨਾਂ ਨੇ ਅਸੀਂ ਬਾਹਰਲੀਆਂ ਕੰਟਰੀਆਂ 'ਚ ਜਾਣਾ, ਸਾਨੂੰ ਇੰਗਲਿਸ਼ ਦੀ ਨੀਡ ਆ ਅਤੇ ਇੱਦਾਂ ਹੀ ਜੋ ਇੰਗਲਿਸ਼ ਸਿਖਾ ਰਹੇ ਟੀਚਰਸ, ਉਹ ਇਸੇ ਕਾਰਨ ਸਿਖਾ ਰਹੇ ਕਿ ਅਸੀਂ ਇੰਟਰਵਿਊ ਦੇ ਸਾਹਮਣੇ ਪ੍ਰੋਪਰ ਆ ਸਕੀਏ, ਪ੍ਰੋਪਰ ਇੰਟਰਵਿਊ ਦੇ ਸਕੀਏ ਅਤੇ ਕਲੀਅਰ ਹੋ ਕੇ ਬਾਹਰ ਜਾ ਸਕੀਏ। ਇਸ ਤਰ੍ਹਾਂ ਸਾਡੀ ਮਦਦ ਕਰੇਗਾ, ਸਾਡਾ ਇੰਟਰਵਿਊ ਛੇਤੀ ਪਾਸ ਵਧੀਆ ਤਰੀਕੇ ਨਾਲ ਹੋ ਜਾਏਗਾ ਤੇ ਸਾਡੇ ਸਕੂਲ ਦਾ ਵੀ ਨਾਮ ਰੋਸ਼ਨ ਹੋਏਗਾ ਤੇ ਸਾਨੂੰ ਕੋਈ ਦਿੱਕਤ ਵੀ ਨਹੀਂ ਆਏਗੀ।
ਔਰ ਪਲੇਸਮੈਂਟ ਵੀ ਜਿਹੜਾ ਅੱਛੀ ਹੋ ਜਾਏਗੀ।
ਹਾਂਜੀ ਸਰ, ਪਲੇਸਮੈਂਟ।
ਇੱਕ ਅੱਛੀ ਕੰਪਨੀ ਦੇ ਵਿੱਚ ਤੁਸੀਂ ਜੁਆਇਨ ਕਰ ਸਕਦੇ ਹੋ।
ਹਾਂਜੀ ਸਰ।
ਸੋ ਇਹ ਸਨ ਜੀ ਵੱਖ-ਵੱਖ trainees from World Skill Organisation Institute, ਜੋ ਕਿ ਜਲੰਧਰ ਦੇ ਵਿੱਚ ਇੱਕ ਮੰਨਿਆ ਹੋਇਆ ਹੈਵੀ ਡਰਾਈਵਿੰਗ ਸਕਿੱਲ ਸਿੱਖਣ ਦੇ ਲਈ ਪ੍ਰੋਪਰ ਇੱਕ ਇੰਸਟੀਚਿਊਟ ਹੈ। ਅਸੀਂ ਉਸ ਟਰੈਕ ਤੇ ਮੌਜੂਦ ਹਾਂ ਜਿੱਥੇ ਵੱਖ-ਵੱਖ ਟ੍ਰੇਨੀ ਸਾਡੇ ਨਾਲ ਸਾਂਝੇ ਹੋਏ ਔਰ ਉਹਨਾਂ ਨੇ ਆਪਣੇ ਜਿਹੜੇ ਐਕਸਪੀਰੀਅੰਸ ਹੈ ਜਿਹੜੇ ਉਹ ਸਾਡੇ ਨਾਲ ਸ਼ੇਅਰ ਕੀਤੇ ਹੈ। ਸੋ ਇਸੇ ਤਰ੍ਹਾਂ ਹੀ ਤੁਸੀਂ ਵੀ ਅਗਰ ਇੰਟਰਸਟਿਡ ਹੋ, ਜੁਆਇਨ ਕਰਨਾ ਚਾਹੁੰਦੇ ਹੋ, ਆਪਣੀ ਲਾਈਫ ਦੇ ਵਿੱਚ ਇਹ ਪੈਸ਼ਨ ਰੱਖਦੇ ਹੋ ਕਿ ਇੱਕ ਹੈਵੀ ਡਰਾਈਵਰ ਤੁਸੀਂ ਬਣਨਾ ਚਾਹੁੰਦੇ ਹੋ, ਫੋਰਨ ਕੰਟਰੀਜ਼ ਦੇ ਵਿੱਚ ਜਾ ਕੇ, ਅਬਰੋਡ ਦੇ ਵਿੱਚ ਜਾ ਕੇ ਲੱਖਾਂ ਕਰੋੜਾਂ ਦਾ ਪੈਕੇਜ ਲੈਣਾ ਚਾਹੁੰਦੇ ਹੋ, ਤਾਂ ਅੱਜ ਹੀ ਜੁਆਇਨ ਕਰੋ World Skill Organisation Heavy Vehicle Driving Skill Institute, Jalandhar ਵਿਖੇ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ, thank you.